ਅੱਜ ਆਪਾਂ ਜੋ ਬ- ਅ, ਮੁੱਦਾ ਫੇਕ ਸਰਟੀਫਿਕੇਟਾਂ ਦਾ ਬਹੁਤ ਭਖਿਆ ਹੋਇਆ ਹੈ ਤੇ ਕਾਫੀ ਲੰਬੇ ਅਰਸੇ ਤੋਂ Sc/Bc ਮਹਾਪੰਚਾਇਤ ਪੰਜਾਬ ਦੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਜੀ, ਉਸ ਅ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੋਰਚਾ ਚੱਲ ਰਿਹਾ ਹੈ ਤੇ ਕਈ ਵਾਰੀ ਅ, ਰੋਸ ਪ੍ਰਦਰਸ਼ਨ ਵੀ ਹੋ ਚੁੱਕਿਆ ਤੇ ਸਰਕਾਰ ਨੂੰ ਵੀ ਮਿਲ ਚੁੱਕੇ ਨੇ, ਮੰਗ ਪੱਤਰ ਵੀ ਦੇ ਚੁੱਕੇ ਨੇ ਤੇ ਇਸ ਬਾਬਤ ਕਈ ਵਾਰੀ ਮਸਲੇ ਇਹ ਸੁਲਝਣ ਦੀ ਕਗਾਰ ਤੇ ਗਏ, ਪਰ ਉਸ ਤੋਂ ਬਾਅਦ ਵੀ ਕੋਈ ਮਸਲਾ ਹੱਲ ਨਹੀਂ ਹੋਇਆ। ਸੋ ਅੱਜ ਅਸੀਂ ਮੇਨ ਗੱਲਬਾਤ ਕਰਾਂਗੇ ਫੇਕ ਸਰਟੀਫਿਕੇਟਾਂ ਦੇ ਮੁੱਦੇ ਨੂੰ ਲੈ ਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਜੀ ਦੇ ਨਾਲ। ਕੁੰਭੜਾ ਸਾਹਿਬ, ਤੁਹਾਡਾ ਪਹਿਲੇ ਤਾਂ ਬਹੁਤ-ਬਹੁਤ ਸਵਾਗਤ ਹੈ ਤੇ ਇਹ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜਿਹੜੇ Sc/Bc ਦੇ ਇਹ ਸਰਟੀਫਿਕੇਟ ਬਣੇ ਹੋਏ ਨੇ, ਫੇਕ ਸਰਟੀਫਿਕੇਟ ਨੇ, ਇਹਨਾਂ ਦਾ ਅਸਲੀ ਮੁੱਦਾ ਹੈ ਕੀ, ਮਾਮਲਾ ਕੀ ਹੈ ਇਹਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਜਿਵੇਂ ਐਸਸੀ ਤੇ ਬੀਸੀ ਲੋਕ, ਐਸਸੀ ਤੇ ਬੀਸੀ ਲੋਕਾਂ ਦਾ ਹੱਕ ਮਾਰ ਕੇ ਜਨਰਲ ਕੈਟਾਗਰੀ ਹੈ, ਜਨਰਲ ਜਿਹੜੀ ਉੱਚੀ ਜਾਤ ਦੇ ਲੋਕ ਹੁੰਦੇ ਨੇ, ਉਹਨਾਂ ਨੇ ਜਿਹੜਾ ਸਰਟੀਫਿਕੇਟ ਬਣਾ ਕੇ ਨੌਕਰੀਆਂ 'ਚ ਆਈਆਂ, ਸਕੂਲਾਂ 'ਚ, ਆਈਟੀਆਈਆਂ 'ਚ ਅ, ਭਰਤੀ ਹੋਏ, ਕਿਤੇ ਵੀ ਹੋਇਆ, ਉਹਨਾਂ ਨੇ ਆਪਣਾ ਬੈਨੀਫਿਟ ਲਿਆ ਐਸਸੀ ਤੇ ਬੀਸੀ ਬਣ ਕੇ। ਜਿਹੜੇ ਕਾਫੀ ਕੇਸ ਸਾਡੇ ਸਾਹਮਣੇ ਆਏ ਸੀ। ਪਹਿਲਾਂ ਇਹ ਜਿਹੜਾ ਮੋਰਚਾ ਅਹ ਇਸ ਮੰਗ ਨੂੰ ਲੈ ਕੇ, ਜਦੋਂ ਸਰਕਾਰ ਅਕਾਲੀਆਂ ਦੀ ਹੋਏ, ਕਾਂਗਰਸ ਦੀ ਹੋਏ, ਜਦੋਂ ਸਰਕਾਰਾਂ ਨਾ ਹੋਈਆਂ ਤਾਂ ਇਸ ਸਰਕਾਰ 'ਚ ਜਿਹੜੀ ਇਹ ਦਰਖਾਸਤਾਂ ਦੇਣੀਆਂ ਸ਼ੁਰੂ ਹੋਈਆਂ ਤੇ ਜਿਹਦੇ 'ਚ ਚਾਰ ਮਹੀਨੇ ਪਹਿਲੇ ਫੇਸ ਜਿਹੜਾ ਹੈਗਾ ਪਹਿਲਾਂ ਮੋਰਚਾ ਚੱਲਿਆ। ਉਸ ਤੋਂ ਬਾਅਦ ਜਦੋਂ ਹਰਪਾਲ ਚੀਮਾ ਜੀ ਨੇ ਕੁਝ ਟਾਈਮ ਦਿੱਤਾ ਤੇ ਕੁਝ ਪਲੋਸ ਪਲਾਸ ਕੇ ਠਾਲ ਤੇ ਵੀ ਹਾਂ, ਤੁਹਾਡੀ ਪੰਦਰਾਂ ਦਿਨ ਬਾਅਦ ਚ ਜਾਂ ਮਹੀਨੇ 'ਚ ਜਿਹੜੀ ਕਾਰਵਾਈ ਹੈ ਉਹ ਹੋ ਜਾਊਗੀ, ਤਾਂ ਜਦੋਂ ਕੋਈ ਕਾਰਵਾਈ ਨਾ ਹੋਈ ਤਾਂ ਇੱਕੀ ਦਸੰਬਰ ਨੂੰ ਅਸੀਂ ਇੱਕੀ ਦਸੰਬਰ ਨੂੰ ਦੋ ਸਾਲ ਹੁਣ ਹੋ ਜਾਣੇ ਧਰਨੇ ਤੇ, ਜਿਹੜਾ ਮੌਜੂਦਾ ਸਾਡੇ ਸੱਤ ਫੇਜ਼ ਦੀਆਂ ਲਾਈਟਾਂ ਦੇ ਦਿਨ ਰਾਤ ਜਿਹੜਾ ਧਰਨਾ ਚੱਲ ਰਿਹਾ ਹੈ ਤੇ ਕਦ ਹਰ ਰੋਜ਼ ਜਿਹੜਾ ਹੈ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਜਿਹੜੀਆਂ ਲਿਖਤੀ ਦਰਖਾਸਤਾਂ ਮਾਨਯੋਗ ਐਸਸੀ ਕਮਿਸ਼ਨ ਪੰਜਾਬ ਨੂੰ, ਮਾਨਯੋਗ ਨੈਸ਼ਨਲ ਕਮਿਸ਼ਨ ਨੂੰ, ਮੁੱਖ ਮੰਤਰੀ ਨੂੰ, ਚੀਫ ਸੈਕਟਰੀ ਨੂੰ, ਜਦੋਂ ਸਾਰਿਆਂ ਨੂੰ ਦਰਖਾਸਤਾਂ ਦਈਆਂ, ਉੱਤੇ ਕੋਈ ਵੀ ਕਾਰਵਾਈ ਨਾ ਹੋਈ। ਇੱਥੇ ਤੱਕ ਨਾ ਐਸਸੀ ਕਮਿਸ਼ਨ ਜਿਹੜੇ ਹੈਗੇ, ਚਾਹੇ ਉਹ ਨੈਸ਼ਨਲ ਕਮਿਸ਼ਨ ਹੈ ਚਾਹੇ ਐਸਸੀ ਕਮਿਸ਼ਨ ਪੰਜਾਬ ਦਾ, ਉਹ ਚਿੱਟਾ ਹਾਥੀ ਸਾਬਤ ਹੋ ਰਹੇ ਨੇ। ਡਾਕਟਰ ਬਲਜੀਤ ਕੌਰ ਜਿਹਨਾਂ ਕੋਲ ਮੰਤਰੀ ਹੈ, ਉਹ ਕੁਛ ਵੈਸੇ ਨਹੀਂ ਬੋਲਦੀ ਹੈ।
ਅੱਛਾ ਜੀ, ਇਸ ਵਿਸ਼ੇ ਤੇ ਪਹਿਲੇ ਵਿਧਾਨ ਸਭਾ ਦੇ ਵਿੱਚ ਆਪਣੇ ਇੱਕ ਪ੍ਰਸ਼ਨ ਵੀ ਲਗਾਇਆ ਗਿਆ ਸੀ, ਸਵਾਲ ਵੀ ਕੀਤਾ ਗਿਆ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜਲਦ ਕਾਰਵਾਈ ਹੋਏਗੀ, ਕੋਈ ਕਾਰਵਾਈ ਨਹੀਂ ਹੋਈ।
ਇਹ 'ਚ ਜਿਹੜਾ ਅੰਮ੍ਰਿਤ ਰਤਨ ਜੀ ਨੇ ਕੋਟ ਫੱਤੇ ਤੋਂ ਐਮਐਲਏ ਆ, ਸਾਡੇ ਵਿਧਾਇਕ ਨੇ, ਉਹਨਾਂ ਨੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵਾਲਿਆਂ ਨੇ ਮੁੱਦਾ ਚੱਕਿਆ ਸੀ। ਜਦੋਂ ਵਿਧਾਨ ਸਭਾ 'ਚ ਕੁਐਸਚਨ ਲੱਗਦਾ, ਉੱਥੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਕਿਹਾ ਸੀ ਵੀ ਸਰਟੀਫਿਕੇਟ ਰੱਦ ਹੋ ਕੇ ਪਰਚੇ ਦਰਜ ਹੋਣਗੇ, ਪਲੱਸ ਜਿਹੜੇ ਉਹ ਪੈਸੇ ਲੈ ਗਏ ਜਾਂ ਜ਼ਮੀਨ ਬਣਾਈ ਹੈ, ਜਾਇਦਾਦ ਪ੍ਰਾਪਰਟੀ ਬਣਾਈ ਹੈ, ਇੱਥੇ ਤੱਕ ਕੁਰਕੀ ਹੋ ਜਾਊਗੀ। ਪਰ ਲੇਕਿਨ ਉਹ ਕਹਿਣਾ ਹਰ ਕਰਨੇ 'ਚ ਕਥਨੀ 'ਚ ਬਹੁਤ ਫਰਕ ਸੀ। ਇਸ ਗੱਲ ਨੂੰ ਦੋ ਸਾਲ ਤਕਰੀਬਨ ਲਗਭਗ ਹੋ ਜਾਣੇ, ਜਿਹੜੇ ਵਿਧਾਨ ਸਭਾ 'ਚ ਵੀ ਇਹ ਗੱਲ ਸਾਰੇ ਮੰਤਰੀ ਮੰਡਲ ਦੇ ਸਾਹਮਣੇ ਬੋਲੀ ਗਈ, ਐਮਐਲਏ ਸਾਹਮਣੇ ਬੋਲੀ।
ਤੇ ਇਹਦੇ ਉੱਤੇ ਜੀ ਕੋਈ ਕਾਰਵਾਈ ਨਹੀਂ ਹੋਈ। ਕਿੰਨੇ ਕੁ ਹੈਗੇ ਨੇ ਇਹ ਮਾਮਲੇ, ਕਿੰਨੇ ਕੁ ਨੇ ਜਿਹੜੇ ਤੁਹਾਡੇ ਸਾਹਮਣੇ ਆਏ ਨੇ?
ਜਦੋਂ ਸਾਡੇ ਕੋਲੇ ਕੋਈ ਕਾਰਵਾਈ ਨਾ ਸਰਕਾਰੀ ਦਰਬਾਰੇ ਚੱਲੀ ਹੈ, ਨਾ ਕੇਂਦਰ ਸਰਕਾਰ 'ਚ ਮੰਤਰੀ ਸੋਸ਼ਲ ਜਸਟਿਸ ਮੰਤਰੀਆਂ ਸੁਣੇ, ਫਿਰ ਅਸੀਂ ਹਾਰ ਕੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਹੁਣ ਜਿਹੜੀ ਹੈ ਚਾਰ ਫਰਵਰੀ ਤਰੀਕ ਹੈ, ਉਹਦੇ 'ਚ ਦੋ ਤਿੰਨ ਤਰੀਕਾਂ ਲੱਗ ਲਈਆਂ। ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਉਹਦੇ 'ਚ ਨੋਟਿਸ ਹੋਇਆ, ਸੰਬੰਧਿਤ ਵਿਭਾਗ ਨੂੰ ਨੋਟਿਸ ਹੋਇਆ ਵੀ ਆ ਜਿਹੜਾ ਰਿਕਾਰਡ ਡਾਟਾ ਸਾਰਾ ਲੈ ਕੇ ਆਓ, ਕੀ ਕੁਛ ਕਰਿਆ ਕੀ ਨਹੀਂ।
ਅੱਛਾ ਕੁੰਭੜਾ ਸਾਹਿਬ, ਇਹਦੇ ਵਿੱਚ ਕੌਣ ਕੌਣ ਹੈਗੇ ਨੇ? ਕੋਈ ਉੱਚ ਅਧਿਕਾਰੀ ਵੀ ਨੇ ਜਾਂ ਸਾਰੇ ਟੀਚਰ ਸਾਹਿਬਾਨ ਹੀ ਨੇ, ਕੌਣ ਨੇ?
ਮੈਂ ਕਿਹਾ ਇਹਦੇ ਚ ਸੇਵਾਦਾਰ ਤੋਂ ਲੈ ਕੇ ਡੀਓ, ਜ਼ਿਲ੍ਹਾ ਸਿੱਖਿਆ ਅਫਸਰ, ਜ਼ਿਲ੍ਹਾ ਸਿੱਖਿਆ ਅਫਸਰ ਤੱਕ, ਹੈੱਡ ਟੀਚਰ ਹੈ, ਪ੍ਰਿੰਸੀਪਲ ਹੈ, ਕੋਈ ਕਿਸੇ ਤਰ੍ਹਾਂ ਚੰਗੀਆਂ ਪੋਸਟਾਂ ਤੇ ਰਹਿਣ ਵਾਲੇ ਜਿਹੜੇ ਹੈਗੇ ਮੁਲਾਜ਼ਮ ਹੈਗੇ, ਤੇ ਇੱਥੇ ਤੱਕ ਤੇ ਪੁਲਿਸ ਦੇ ਪੁਲਿਸ ਦੇ ਮੁਲਾਜ਼ਮ ਨਿਕਲੇਗੇ। ਚੌਂਕੀ ਇੰਚਾਰਜ ਬਹਾਦਰਗੜ੍ਹ ਦਾ ਸੀ ਜਿਹੜੇ ਦਾ ਐਫ ਆਈ ਆਰ ਦਰਜ ਹੋਈ। ਹੁਣ ਵੀਹ ਕੁ ਬੰਦੇ ਦੇ ਤਕਰੀਬਨ ਜਦੋਂ ਕੋਰਟ ਦਾ ਕੇਸ ਪਿਆ, ਉਹ ਕੋਰਟ ਦੇ ਡੰਡੇ ਮਗਰੋਂ, ਕੋਰਟ ਦੇ ਨੋਟਿਸ ਮਗਰੋਂ ਪੰਦਰਾਂ ਵੀਹ ਬੰਦਿਆਂ ਦੇ ਐਫ ਆਈ ਆਰ ਹੋਈਆਂ। ਬਾਰਾਂ ਬੰਦਿਆਂ ਦੇ ਪਟਿਆਲੇ 'ਚ ਐਫ ਆਈ ਆਰ ਦਰਜ ਹੋਈ ਹੈ, ਬਾਰਾਂ ਵਿਅਕਤੀਆਂ ਦੇ, ਪਰ ਲੇਕਿਨ ਅੱਜ ਤੱਕ ਕਾਰਵਾਈ ਕਿਸੇ ਤੇ ਨਹੀਂ ਹੋਈ, ਅਰੈਸਟ ਕੋਈ ਨਹੀਂ ਹੋਇਆ, ਗ੍ਰਿਫਤਾਰੀ ਕਿਸੇ ਦੀ ਨਹੀਂ ਪਈ। ਸਾਡੇ ਐਸਸੀ ਕਮਿਸ਼ਨ ਮਾਨਯੋਗ ਰੋਜ਼ ਆਪਣੀ ਵੀਡੀਓ ਫੋਟੋ ਪਾ ਰਹੇ ਨੇ ਵੀ ਮੈਂ ਬਹੁਤ ਵੱਡਾ ਕੰਮ ਕਰ ਰਿਹਾ, ਬਹੁਤ ਕੁਝ ਆ, ਪਰ ਧਰਤੀ ਦੇ ਜੇ ਗਰਾਊਂਡ ਲੈਵਲ ਤੇ ਦੇਖੀਏ, ਦੋ ਸਾਲ ਤੋਂ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਸਾਡੇ ਐਸਸੀ ਕਮਿਸ਼ਨ ਨੈਸ਼ਨਲ ਨੂੰ, ਪੰਜਾਬ ਵਾਲੇ ਨੂੰ, ਵੀ ਧਰਨਾ ਕਿੱਥੇ ਲੱਗਿਆ, ਲੋਕਾਂ ਦੀਆਂ ਕਿੱਥੇ ਮੰਗਾਂ ਨੇ। ਉਹ ਸਾਰੇ ਲੋਕ ਆਪਣੀਆਂ ਮੰਗਾਂ ਲੈ ਕੇ ਅਸੀਂ ਜਿਹੜੀਆਂ ਲੋਕਾਂ ਦੀਆਂ ਉਛਾਲਦੇ ਰਹਿੰਦੇ।
ਅੱਛਾ, ਇਹ ਜਿਹੜੇ ਬਣਦੇ ਨੇ ਜੀ ਫੇਕ ਸਰਟੀਫਿਕੇਟ ਬਣਦੇ ਨੇ, ਇਹਨਾਂ ਦੇ ਉੱਤੇ ਕੋਈ ਹੁਣ ਕਿੱਦਾਂ ਰੋਕਥਾਮ, ਅੱਗੇ ਤੋਂ ਕਿੱਦਾਂ ਰੋਕਥਾਮ ਹੋ ਸਕਦੀ ਹੈ ਵੀ ਫੇਕ ਸਰਟੀਫਿਕੇਟ ਨਾ ਬਣਨ?
ਜਦੋਂ ਇਹਨਾਂ ਤੇ ਸਖਤ ਕਾਰਵਾਈ ਹੋ ਜਾਊਗੀ, ਪਹਿਲਾਂ ਤੇ ਸਖਤ ਕਾਰਵਾਈ ਹੋਊਗੀ, ਅੱਗੇ ਨੂੰ ਬਣਨੇ ਬੰਦ ਹੋ ਜਾਣਗੇ। ਜੇ ਸਰਕਾਰ ਚਾਹੇ ਵੀ ਅਗਲੇ ਅਗਲੇ ਮਹੀਨੇ ਤਾਂ ਸੈਲਰੀ ਪਊਗੀ, ਤੁਹਾਡੀ ਤਨਖਾਹ ਪਊਗੀ, ਤੁਸੀਂ ਇੱਕ ਫਰੈਸ਼ ਐਫੀਡੇਵਿਟ ਦਿਓ, ਆਪਣਾ ਹਲਫੀਆ ਬਿਆਨ ਦੇ ਕੇ ਨਾਲ ਜਾਤੀ ਸਰਟੀਫਿਕੇਟ ਲਾਓ। ਜੇਕਰ ਅੱਧੇ ਨਾ ਫਸ ਜਾਣੇ ਕੇਸ 'ਚ, ਉਹਦੇ ਐਮਸੀ ਦੇ ਤਸਦੀਕ ਕਰੋ, ਉੱਥੇ ਪਿੰਡ ਦੇ ਐਮਸੀ ਨੂੰ, ਲੰਬੜਦਾਰ ਨੂੰ ਜ਼ਿੰਮੇਵਾਰ ਠਹਿਰਾਓ ਜੇ ਉਹ ਗਲਤ ਆਇਡੈਂਟੀਫਾਈ ਕਰਦਾ ਬੰਦਾ।
ਅੱਛਾ ਜੀ, ਤੇ ਮਤਲਬ ਸਰਟੀਫਿਕੇਟਾਂ ਨੂੰ ਲੈ ਕੇ ਪ੍ਰੋਟੈਸਟ ਵੀ ਕੀਤੇ ਗਏ, ਕੋਈ ਸਰਕਾਰ, ਕੋਈ ਪੁਲਿਸ ਵੱਲੋਂ, ਕੋਈ ਸਰਕਾਰ ਵੱਲੋਂ ਤੁਹਾਡੇ ਨਾਲ ਕੋਈ ਵਧੀਕੀ ਹੋਈ?
ਸਾਡੇ ਨਾਲ ਇਹ ਵਧੀਕੀ ਹੈ ਵੀ ਉਹਨਾਂ ਦੇ ਤਾਂ ਕਾਰਵਾਈ ਹੋਣੀ ਜਾਂ ਨਹੀਂ ਹੋਣੀ ਪਤਾ ਨਹੀਂ, ਪਰ ਮੇਰੇ ਤੇ ਮੇਰੇ ਪਰਿਵਾਰ ਤੇ ਦੋ ਪਰਚੇ ਜ਼ਰੂਰ ਹੋਲੇ, ਤਿੰਨ ਇਹਨਾਂ ਨੇ ਦੋ ਤਿੰਨ ਪਰਚੇ ਅੱਠ ਫੇਸ ਥਾਣੇ ਵਾਲਿਆਂ ਨੇ ਕਰਦੇ ਤਾਂ ਕਿ ਡਰਾਣੇ ਧਮਕਾਣੇ ਵਾਸਤੇ ਵੀ ਇਹ ਲੋਕਾਂ ਦੀ, ਗਰੀਬ ਲੋਕਾਂ ਦੀ, ਐਸੀ ਲੋਕਾਂ ਦੀ ਤੇ ਬੀਸੀ ਲੋਕਾਂ ਦੀ ਆਵਾਜ਼ ਨਾ ਚੱਕ ਸਕਣ ਤੇ ਨਾ ਹੀ ਆਪਣੇ ਹੱਕ ਮੰਗਣ ਸਕਣ। ਸੱਜ ਸਰਕਾਰ ਕੋਲ ਇਹੀ ਡੰਡਾ ਤੰਤਰ ਹੈ। ਪਹਿਲਾਂ ਕਹਿੰਦੇ ਸੀ ਲੋਕਤੰਤਰ ਹੈ, ਪਰ ਇਹ ਡੰਡਾ ਤੰਤਰ ਹੈ। ਕਿਸੇ ਵੀ ਵਿਅਕਤੀ ਦੀ ਜੇ ਆਵਾਜ਼ ਬੰਦ ਕਰਨੀ ਤਾਂ ਉਹਦੇ ਪਰਚੇ ਦਰਜ ਕਰ ਦੋ, ਉਹਦੇ ਪਰਿਵਾਰ ਨੂੰ ਕਿਸੇ ਤੰਗ ਪਰੇਸ਼ਾਨ ਕਰਨ ਲੱਗ ਜਾਓ। ਆਹ ਹੁਣ ਪੰਜਾਬ 'ਚ ਆਮ ਖੁੱਲ੍ਹੇਆਮ ਜਿਹੜਾ ਹੈ ਉਹ ਚੱਲ ਰਿਹਾ।
ਅੱਛਾ, ਇਹ ਜਿਹੜੇ ਫੇਕ ਸਰਟੀਫਿਕੇਟ ਤਾਂ ਚੱਲਦੇ ਹੀ ਨੇ, ਇਹਨਾਂ ਤੋਂ ਇਲਾਵਾ ਵੀ ਕੋਈ ਜਿਹੜਾ ਐਸਸੀ ਸਮਾਜ, ਬੀਸੀ ਸਮਾਜ ਦੇ ਕੋਈ ਮਸਲੇ ਆਉਂਦੇ ਨੇ ਤੁਹਾਡੇ?
ਬਹੁਤ ਸਾਰੇ ਹੁਣ ਜਿਹੜੇ ਆਹ ਫੇਕ ਸਰਟੀਫਿਕੇਟ ਅੰਦਰ ਲੱਗ ਗਏ, ਜੇ ਪੁਲਿਸ ਦੀ ਨਹੀਂ ਸੁਣਵਾਈ ਹੁੰਦੀ, ਕਿਸੇ ਬੱਚੀ ਨਾਲ, ਨਾਬਾਲਗ ਬੱਚੀ ਨਾਲ ਰੇਪ ਹੋ ਜਾਂਦਾ ਜਾਂ ਕੋਈ ਹੋਰ ਗਲਤ ਕੋਈ ਅਨਸਰ ਜਿਹੜੇ ਕ੍ਰਾਈਮ ਹੋ ਜਾਂਦਾ, ਠੱਗੀ ਠੋਰੀ ਹੋ ਜਾਂਦੀ ਹੈ, ਉਹ ਸਾਰੇ ਲੋਕ ਐਸਸੀ ਬੀਸੀ ਨੂੰ ਵੀ ਛੱਡ ਕੇ ਜਨਰਲ ਤੌਰ ਤੇ ਵੀ, ਮੈਂ ਉੱਥੋਂ ਆ ਕੇ ਇਹ ਆ ਵੀ ਜਾਤੀ ਤੌਰ ਤੇ ਨਹੀਂ ਦੇਖਣਾ ਜਾਂਦਾ। ਹਰ ਇੱਕ ਬੰਦਾ ਜਿਹੜਾ ਪੀੜਤ ਹੈ, ਪੁਲਿਸ ਪ੍ਰਸ਼ਾਸਨ ਤੋਂ ਪੀੜਤ ਹੈ, ਸਰਕਾਰੀ ਬਾਬੂਆਂ ਤੋਂ ਪੀੜਤ ਹੈ, ਉਹ ਸਿਰਫ ਤਾਂ ਪੀੜਤ ਇੱਕ ਇਨਸਾਨ ਹੈਗਾ, ਨਾ ਕਿ ਕੋਈ ਜਾਤੀ ਨੂੰ ਉੱਥੇ ਦੇਖ ਦੇਖਿਆ ਜਾਂਦਾ।
ਤੇ ਆਹ ਜਿਹੜਾ ਤੁਸੀਂ ਹੁਣ ਪਿੱਛੇ ਜੇ ਧਰਨਾ ਜਿੱਥੇ ਚੱਲ ਰਿਹਾ, ਉੱਥੇ ਦਰਖਤਾਂ ਦਾ ਇੱਕ ਬਹੁਤ ਮਾਮਲਾ ਆਪਣੇ ਪੰਜਾਬ ਦੇ ਵਿੱਚ ਹਾਈਲਾਈਟ ਹੋਇਆ, ਇਹਦੀ ਕੀ ਸਥਿਤੀ ਹੈਗੀ?
ਇਹਦੀ ਸਥਿਤੀ ਇਹ ਹੈ, ਇੱਕ ਫਲਿਕਸ ਮਾਲ ਬਣਨ ਜਾ ਰਿਹਾ, ਉਹ ਪੁੱਡਾ ਗਮਾਡਾ ਤੋਂ ਜ਼ਮੀਨ ਅਕਵਾਇਰ ਕੀਤੀ ਉਹਨਾਂ ਨੇ, ਬੋਲੀ ਤੇ ਲਈ, ਆਕਸ਼ਨ ਤੇ ਲਈ, ਅੱਠ ਸੌ ਕਰੋੜ ਦੇ ਲਏ ਤੇਰਾਂ ਕਿੱਲੇ, ਕਹਿੰਦੇ ਸਾਢੇ ਤੇਰਾਂ ਕਿੱਲੇ। ਉਹ ਤੋਂ ਉੱਪਰ ਜਿਹੜਾ ਸਾਨੂੰ ਕਿੱਲਿਆਂ ਦੀ ਕੋਈ ਗੱਲ ਨਹੀਂ, ਸਾਡੇ ਸਾਹਮਣੇ ਅਸੀਂ ਮੋਰਚੇ ਦੇ ਕੋਲ ਬੈਠੇ, ਜਦੋਂ ਦਰਖਤ ਅੰਬ ਜਿਹੜੇ ਫਲਦਾਰ ਦਰਖਤ, ਅੰਬ ਸਾਹਿਬ ਗੁਰਦੁਆਰੇ ਨਾਲ ਇਤਿਹਾਸ ਜੁੜਿਆ ਹੋਇਆ ਅੰਬ ਸਾਹਿਬ ਦਾ, ਉੱਥੇ ਜਿਹੜੇ ਨਾਲ ਦਰਖਤ ਹੈ, ਜਿਹੜੇ ਅੰਬ ਹੈ, ਉਹ ਫਲਦਾਰ ਦਰਖਤ ਨੇ ਜਿਹੜੇ ਕੱਟੇ ਜਾ ਰਹੇ ਸੀ, ਜਿਸ ਨੂੰ ਕਰਕੇ ਅਸੀਂ ਪਿਛਲੇ ਫਰਵਰੀ ਤੋਂ ਦਸ ਮਹੀਨੇ ਪਹਿਲਾਂ ਦਰਖਾਸਤਾਂ ਦੇਣੀਆਂ ਸ਼ੁਰੂ ਕਰੀਆਂ ਸੀ ਪੁੱਡਾ ਨੂੰ, ਗਮਾਡਾ ਨੂੰ ਤੇ ਗ੍ਰੀਨ ਟ੍ਰਿਬਿਊਨਲ ਨੂੰ। ਜਦੋਂ ਕੋਈ ਵੀ ਕਾਰਵਾਈ ਕਿਤੇ ਨਾ ਹੋਈ ਤਾਂ ਉਹਦਾ ਜਿਹੜਾ ਮਾਨਯੋਗ ਜੀ ਹਾਈ ਕੋਰਟ ਦਾ ਫਿਰ ਦਰਵਾਜ਼ਾ ਖੜਕਾਉਣਾ ਪਿਆ, ਜਿਹਦਾ ਕੇਸ ਪਾ ਕੇ ਅਸੀਂ ਹੁਣ ਸਟੇ ਕਰਾਈ ਉਹਨਾਂ ਨੂੰ ਕੱਟਣ ਤੋਂ ਦਰਖਤਾਂ ਨੂੰ, ਤੇ ਅਗਲੀ ਪੈਰਵਾਈ ਜਿਹੜੀ ਹੁਣ ਸੋਮਵਾਰ ਨੂੰ ਹੈ ਸਾਡੀ।
ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਬਲਵਿੰਦਰ ਸਿੰਘ ਕੁੰਭੜਾ ਜੀ, ਜੋ Sc/Bc ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਨੇ, ਤੇ ਉਹਨਾਂ ਵੱਲੋਂ ਐਸਸੀ ਫੇਕ ਸਰਟੀਫਿਕੇਟਾਂ ਤੋਂ ਇਲਾਵਾ ਵੀ ਇਸ ਸਮਾਜ ਦੇ ਨਹੀਂ, ਪੂਰੇ ਸਮਾਜ ਦੇ ਜਨਰਲ ਵਰਗ ਦੇ ਵੀ ਸਾਰੇ ਪੰਜਾਬ ਦੇ ਪੰਜਾਬੀਆਂ ਦੇ ਮਸਲੇ ਉਠਾਏ ਜਾਂਦੇ ਨੇ ਤੇ ਸਮੇਂ-ਸਮੇਂ ਤੇ ਉਹਨਾਂ ਦੇ ਵਿਰੁੱਧ ਰੋਸ ਪ੍ਰਦਰਸ਼ਨ ਵੀ ਕਰਦੇ ਨੇ ਤੇ ਸਰਕਾਰ ਤੱਕ ਪਹੁੰਚ ਵੀ ਕਰਦੇ ਨੇ।
ਵਾਹਿਗੁਰੂ।
ਤੇ ਬਹੁਤ ਜਲਦ ਇਹਨਾਂ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਹਰ ਇਹ ਫੈਸਲੇ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਸਾਨੂੰ ਪੂਰੀ ਆਸ ਹੈ ਕਿ ਸਾਨੂੰ ਉੱਥੋਂ ਇਨਸਾਫ ਮਿਲੇਗਾ। ਸੋ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।